Praise the Lord. ਅੱਜ ਮੈਂ ਜ਼ਬੂਰ ਪੜੂੰਗਾ ਛਿਆਨਵੇਂ, ਛਿਆਨਵੇਂ ਜ਼ਬੂਰ, ਇੱਕ ਨਵਾਂ ਗੀਤ। ਯਹੋਵਾਹ ਲਈ ਇੱਕ ਨਵਾਂ ਗੀਤ ਗਾਓ, ਹੇ ਸਾਰੀ ਸ੍ਰਿਸ਼ਟੀ, ਯਹੋਵਾਹ ਲਈ ਗਾਓ। ਯਹੋਵਾਹ ਲਈ ਗਾਓ, ਉਹਦੇ ਨਾਮ ਨੂੰ ਮੁਬਾਰਕ ਆਖੋ, ਉਹਦੀ ਮੁਕਤੀ ਦਾ ਦਿਨੋਂ ਦਿਨ ਪ੍ਰਚਾਰ ਕਰੋ। ਕੌਮਾਂ ਦੇ ਵਿੱਚ ਉਹਦੇ ਪ੍ਰਤਾਪ ਦਾ ਅਤੇ ਸਾਰੇ ਲੋਕਾਂ ਵਿੱਚ ਉਹਦੇ ਅਚਰਜ ਕੰਮਾਂ ਦਾ ਵਰਣਨ ਕਰੋ। ਯਹੋਵਾਹ ਤਾਂ ਮਹਾਨ ਹੈ ਅਤੇ ਅਤਿ ਉਸਤਤਯੋਗ ਵੀ ਹੈ। ਸਾਰੇ ਦੇਵਤਿਆਂ ਨਾਲੋਂ ਉਹ ਭੈ ਦਾ ਇੱਕ ਹੈ। ਲੋਕਾਂ ਦੇ ਸਾਰੇ ਦੇਵਤੇ ਤਾਂ ਬੁੱਤ ਹੀ ਹਨ, ਪਰ ਯਹੋਵਾਹ ਨੇ ਆਕਾਸ਼ ਬਣਾਏ। ਉਪਮਾ ਅਤੇ ਮਾਣ ਉਹਦੇ ਹਜ਼ੂਰ ਹਨ, ਸਮਰੱਥਾ ਅਤੇ ਸੁਹੱਪਣ ਉਹਦੇ ਪਵਿੱਤਰ ਭਵਨ ਵਿੱਚ ਹਨ। ਹਾਲੇਲੂਇਆ। ਲੋਕਾਂ ਦਿਓ ਕੁੱਲੋ ਯਹੋਵਾਹ ਨੂੰ ਮੰਨੋ, ਹਾਂ, ਪ੍ਰਤਾਪ ਅਤੇ ਸਮਰੱਥਾ ਯਹੋਵਾਹ ਦੀ ਮੰਨੋ। ਪ੍ਰਤਾਪ ਯਹੋਵਾਹ ਦੇ ਨਾਮ ਦਾ ਮੰਨੋ, ਨਜ਼ਰਾਨਾ ਲੈ ਕੇ ਉਹਦੇ ਦਰਬਾਰ ਵਿੱਚ ਆਓ। ਹਾਲੇਲੂਇਆ। ਯਹੋਵਾਹ ਨੂੰ ਪਵਿੱਤਰ ਵਸਤਰ ਵਿੱਚ ਮੱਥਾ ਟੇਕੋ, ਹੇ ਸਾਰੀ ਸ੍ਰਿਸ਼ਟੀ, ਉਹਦੇ ਸਨਮੁਖ ਥਰ ਥਰ ਕਰੋ। ਯਹੋਵਾਹ ਨੂੰ ਪਵਿੱਤਰ ਵਸਤਰ ਵਿੱਚ ਮੱਥਾ ਟੇਕੋ, ਹੇ ਸਾਰੀ ਸ੍ਰਿਸ਼ਟੀ, ਉਹਦੇ ਸਨਮੁਖ ਥਰ ਥਰ ਕਰੋ। ਕੌਮਾਂ ਵਿੱਚ ਆਖੋ ਕਿ ਯਹੋਵਾਹ ਰਾਜ ਕਰਦਾ ਹੈ, ਤਾਂ ਹੀ ਜਗਤ ਕਾਇਮ ਹੈ ਤੇ ਉਹ ਨਾ ਹਿੱਲੇ। ਉਹ ਲੋਕਾਂ ਦਾ ਇਨਸਾਫ ਨਾਲ ਨਿਆਂ ਕਰੇਗਾ। ਆਕਾਸ਼ ਆਨੰਦ ਹੋਵੇ ਅਤੇ ਧਰਤੀ ਖੁਸ਼ੀ ਮਨਾਵੇ। ਸਮੁੰਦਰ ਤੇ ਉਹਦੀ ਭਰਪੂਰੀ ਗਰਜੇ, ਮੈਦਾਨ ਅਤੇ ਜੋ ਕੁਝ ਉਹਦੇ ਵਿੱਚ ਹੈ ਬਾਗ ਬਾਗ ਹੋਵੇ। ਫਿਰ ਜੰਗਲ ਦੇ ਸਾਰੇ ਬ੍ਰਿਛ ਜੈਕਾਰਾ ਗਜਾਉਣਗੇ ਯਹੋਵਾਹ ਦੇ ਹਜ਼ੂਰ, ਕਿਉਂ ਜੋ ਉਹ ਆ ਰਿਹਾ ਹੈ। ਉਹ ਧਰਤੀ ਦਾ ਨਿਆਂ ਕਰਨ ਲਈ ਆ ਰਿਹਾ ਹੈ। ਉਹ ਜਗਤ ਦਾ ਧਰਮ ਨਾਲ ਅਤੇ ਲੋਕਾਂ ਦਾ ਆਪਣੀ ਸੱਚਾਈ ਨਾਲ ਨਿਆਂ ਕਰੇਗਾ। ਹਾਲੇਲੂਇਆ। ਮੈਂ ਇੱਕ ਵਾਰ ਫਿਰ ਤੇਰਾਂ ਆਇਤ ਨੂੰ ਪੜੂੰਗਾ। ਯਹੋਵਾਹ ਦੇ ਹਜ਼ੂਰ, ਕਿਉਂ ਜੋ ਉਹ ਆ ਰਿਹਾ ਹੈ। ਉਹ ਧਰਤੀ ਦਾ ਨਿਆਂ ਕਰਨ ਲਈ ਆ ਰਿਹਾ ਹੈ। ਉਹ ਜਗਤ ਦਾ ਉਹ ਜਗਤ ਦਾ ਧਰਮ ਨਾਲ ਅਤੇ ਲੋਕਾਂ ਦਾ ਆਪਣੀ ਸੱਚਾਈ ਨਾਲ ਨਿਆਂ ਕਰੇਗਾ। ਹਾਲੇਲੂਇਆ। ਪਰਮੇਸ਼ਰ ਦੇ ਪਾਕ ਵਚਨ ਦੇ ਪੜ੍ਹੇ ਜਾਣ ਤੇ ਸੁਣੇ ਜਾਣ ਤੇ ਬਰਕਤ ਮਿਲੇ। ਆਮੀਨ।